ਕਦੇ ਵੀ ਅਜਿਹੀਆਂ ਗਲਤੀਆਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਜ਼ਿੰਦਗੀ ਤੋਂ ਉੱਪਰ ਕੁਝ ਵੀ ਨਹੀਂ ਹੈ। ਇੱਕ ਭੁੱਲ ਸਾਡਾ ਸਾਰਾ ਕੁਝ ਬਰਬਾਦ ਕਰ ਦੇਵੇਗੀ। ਦਾ ਲਾਈਵ ਕਥਾ TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖ ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸੋ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜ਼ਿੰਦਗੀ ਦੇ ਵਿੱਚ ਕੁਝ ਗਲਤੀਆਂ ਦੂਜਿਆਂ ਦੀਆਂ ਕੀਤੀਆਂ ਹੋਈਆਂ ਸਾਨੂੰ ਸਬਕ ਦੇ ਜਾਂਦੀਆਂ ਨੇ, ਪਰ ਸਾਡੇ ਤੋਂ ਆਪਣੀਆਂ ਹੋਈਆਂ ਗਲਤੀਆਂ ਜਿਹੜੀਆਂ ਨੇ ਉਹ ਸਾਡੇ ਜੀਵਨ ਨੂੰ ਹਮੇਸ਼ਾ ਲਈ ਬਰਬਾਦ ਕਰ ਦਿੰਦੀਆਂ ਨੇ, ਜਿਹੜੀਆਂ ਕਦੇ ਉਸ ਗਲਤੀ ਨੂੰ ਸੁਧਰਨ ਦਾ ਮੌਕਾ ਵੀ ਨਹੀਂ ਸਾਨੂੰ ਦਿੰਦੀਆਂ ਵੀ ਅਸੀਂ ਦੁਬਾਰਾ ਉਸ ਚੀਜ਼ ਨੂੰ ਸੁਧਾਰ ਲਈਏ। ਸੋ ਇਸ ਕਰਕੇ ਆਪਣੇ ਜੀਵਨ ਨੂੰ ਇਸ ਕਦਰ ਸੁਧਾਰ ਕੇ ਚੱਲੀਏ। ਹੁਣ ਬੜੇ ਬੰਦੇ ਸੀ ਇਹੋ ਜਿਹੇ ਜਿਨ੍ਹਾਂ ਨੇ ਨਸ਼ੇ ਪੱਤੇ ਦੇ ਵਿੱਚ ਆਪਣੀ ਜ਼ਮੀਨ ਜਾਇਦਾਦ ਸਾਰੀ ਵੇਚ ਵੱਟ ਦਿੱਤੀ, ਆਪਣੇ ਪਰਿਵਾਰ ਬਾਰੇ ਨਹੀਂ ਸੋਚਿਆ, ਬੱਚਿਆਂ ਦੇ ਭਵਿੱਖ ਬਾਰੇ ਨਹੀਂ ਸੋਚਿਆ, ਪਰ ਜਦੋਂ ਸਾਰਾ ਕੁਝ ਵੇਚ ਵੱਟ ਦਿੱਤਾ, ਕੰਗਾਲ ਹੋ ਗਏ ਅਤੇ ਹੁਣ ਪੱਲੇ ਕੁਝ ਵੀ ਨਹੀਂ ਰਿਹਾ। ਹੁਣ ਬੈਠ ਕੇ ਪਛਤਾਉਂਦੇ ਨੇ। ਹੁਣ ਦੁਬਾਰਾ ਉਹ ਸਮਾਂ ਮੁੜ ਕੇ ਤਾਂ ਆ ਨਹੀਂ ਸਕਦਾ। ਹੁਣ ਬੱਚਿਆਂ ਕੰਨੀਓਂ ਵੀ ਲਾਹਨਤਾਂ ਲੈ ਲਈਆਂ, ਘਰਵਾਲੀ ਔਰ ਆਸੇ ਪਾਸੇ ਲੋਕਾਂ ਬੰਨੀਓਂ, ਸਾਰਾ ਸਾਰਾ ਸਮਾਂ ਜਿਹੜਾ ਸੀ ਜ਼ਿੰਦਗੀ ਦਾ ਉਹਨਾਂ ਨੇ ਬਰਬਾਦ ਕਰ ਲਿਆ। ਨਸ਼ੇ ਵਿੱਚ ਲਾ ਕੇ ਜਿਹੜੇ ਸਰੀਰ ਦੀ ਉਹਨਾਂ ਨੇ ਆਪਣੇ ਗਾਲਣਾ ਕੀਤੀ ਉਹ ਵੱਖਰੀ ਰਹਿ ਗਈ। ਸੋ ਗੁਰਮੁਖ ਪਿਆਰਿਓ, ਮੈਂ ਬੇਨਤੀਆਂ ਕਰਦਾ ਹਾਂ ਕਿ ਆਪ ਜੀ ਨੂੰ ਇਹ ਗੱਲ ਜਿਹੜੀ ਹੈ ਸਮਝ ਪੈ ਜਾਏ, ਆਪ ਜੀ ਨੂੰ ਇਹ ਗੱਲ ਜਿਹੜੀ ਹੈ ਥੋੜ੍ਹੀ ਜਿਹੀ ਵਿਚਾਰ ਕਰਿਓ ਕਿ ਭਾਈ ਸਭ ਕੁਝ ਖਤਮ ਹੋ ਜਾਂਦਾ, ਸੋ ਸਾਡੇ ਪੱਲੇ ਫਿਰ ਕੁਝ ਵੀ ਨਹੀਂ ਪੈਂਦਾ। ਅਸੀਂ ਫਿਰ ਬੈਠ ਕੇ ਵੇਖਦੇ ਹਾਂ ਵੀ ਆਹ ਕੀ ਹੋ ਗਿਆ। ਗੱਡੀ ਚਲਾਓ, ਹੌਲੀ ਚਲਾਓ, ਤੇਜ਼ ਰਫਤਾਰ ਨਾਲ ਜੇ ਕੋਈ ਐਕਸੀਡੈਂਟ ਹੋ ਗਿਆ ਸੋ ਹਮੇਸ਼ਾ ਅਸੀਂ ਜਿਹੜਾ ਹੈ ਫਿਰ ਆਪਣੀ ਜ਼ਿੰਦਗੀ ਨੂੰ ਕੋਸਾਂਗੇ, ਫਾਇਦਾ ਕੀ ਹੈ। ਕਈਆਂ ਦੇ ਅੰਗ ਪੈਰ ਟੁੱਟ ਗਏ, ਕੱਟਣੇ ਪੈ ਗਏ, ਜ਼ਿੰਦਗੀ ਤੋਂ ਹੱਥ ਧੋ ਲਿਆ, ਕੀ ਮਿਲਿਆ? ਹੁਣ ਦੁਬਾਰਾ ਤਾਂ ਉਹ ਚੀਜ਼ ਵਾਪਸ ਨਹੀਂ ਨਾ ਆ ਸਕਦੀ। ਸੋ ਅਜਿਹੀਆਂ ਗਲਤੀਆਂ ਜਿਹੜੀਆਂ ਨੇ ਕਦੇ ਨਾ ਕਰੀਏ। ਸੋ ਸਾਧ ਸੰਗਤ, ਕਦੇ ਕਿਸੇ ਨਾਲ ਲੈਣ ਦੇਣ ਕਰਕੇ ਪੈਸੇ ਦਾ ਅਸੀਂ ਉਹਦੇ ਨਾਲ ਕਦੇ ਠੱਗੀ ਠੋਰੀ ਨਾ ਕਰੀਏ। ਇਹ ਨਾ ਹੋਵੇ ਵੀ ਅਸੀਂ ਉਹਨੂੰ ਜਿਹੜਾ ਹੈ ਮੁੜ ਕੇ ਠੇਂਗਾ ਦਿਖਾ ਦਈਏ, ਕਹੀਏ ਵੀ ਭਾਈ ਮੈਂ ਤੇਰਾ ਦੇਣਾ ਕੀ ਹੈ। ਜੋ ਜੇ ਲੈਣ ਦੇਣ ਕਰਿਆ ਸੋ ਸਾਧ ਸੰਗਤ ਉਹਦਾ ਜ਼ਰੂਰ ਪੂਰਾ ਕਰੋ। ਕਈ ਵਾਰੀ ਇੱਥੇ ਸਕੇ ਭਰਾਵਾਂ ਦੇ, ਭੈਣ ਭਰਾਵਾਂ ਦੇ ਵਿੱਚ ਪੈਸੇ ਦੇ ਲੈਣ ਦੇਣ ਨੂੰ ਕਰਕੇ ਜਿਹੜੇ ਨੇ ਫਿੱਕ ਪੈ ਗਏ। ਸੋ ਸਾਧ ਸੰਗਤ, ਜਿਹੜੇ ਬੰਦੇ 'ਚ ਗਲਤੀ ਹੁੰਦੀ ਹੈ, ਪਤਾ ਵੀ ਮੈਂ ਨਜਾਇਜ਼ ਕਰ ਰਿਹਾ, ਪਰ ਫਿਰ ਉਹ ਬੰਦਾ ਬਾਅਦ ਵਿੱਚ ਪਛਤਾਉਂਦਾ ਜਦੋਂ ਸਮਾਂ ਉੱਤੋਂ ਦੀ ਲੰਘ ਜਾਂਦਾ ਵੀ ਮੈਂ ਗਲਤੀ ਕਰੀ ਸੀ, ਉਹਦੀ ਸਜ਼ਾ ਮੈਨੂੰ ਰੱਬ ਨੇ ਦੇ ਦਿੱਤੀ, ਉਹਦੀ ਸਜ਼ਾ ਮੈਨੂੰ ਪਰਮਾਤਮਾ ਨੇ ਹੀ ਦੇ ਦਿੱਤੀ। ਇੱਕ ਭੁੱਲ ਨਾਲ ਸਾਰਾ ਕੁਝ ਖਤਮ ਹੋ ਜਾਂਦਾ, ਇੱਕ ਭੁੱਲ ਨਾਲ ਸਾਰਾ ਕੁਝ ਜਿਹੜਾ ਬਰਬਾਦ ਹੋ ਜਾਂਦਾ। ਸੋ ਸਾਧ ਸੰਗਤ, ਇਹ ਗਲਤੀ ਕਦੇ ਵੀ ਨਾ ਕਰੀਏ। ਇਹ ਗਲਤੀ ਨੂੰ ਹਮੇਸ਼ਾ ਯਾਦ ਰੱਖੀਏ ਵੀ ਜੇ ਅਸੀਂ ਕਰਾਂਗੇ ਤਾਂ ਉਹਦਾ ਖਮਿਆਜਾ ਸਾਨੂੰ ਭੁਗਤਣਾ ਪੈਣਾ। ਜੇ ਅਸੀਂ ਇਹ ਸਾਰਾ ਕੁਝ ਕਿਸੇ ਨਾਲ ਕਰਾਂਗੇ, ਕੱਲ੍ਹ ਨੂੰ ਸਾਡੇ ਨਾਲ ਵੀ ਹੋਣਾ। ਜੇ ਸਾਡੇ ਤੋਂ ਗਲਤੀ ਹੋ ਗਈ ਤਾਂ ਸਾਧ ਸੰਗਤ ਇਹ ਯਾਦ ਰੱਖਿਓ ਵੀ ਉਹ ਚੀਜ਼ ਜਿਹੜੀ ਹੈ ਸਾਨੂੰ ਸਦਾ ਵਾਸਤੇ ਹਮੇਸ਼ਾ ਲਈ ਇੱਕ ਪਛਤਾਵਾ ਦੇ ਜੂਗੀ। ਪਛਤਾਵਾ ਕੀਤਿਆਂ ਫਿਰ ਕੁਝ ਹੱਥ ਨਹੀਂ ਲੱਗਦਾ, ਪਛਤਾਵੇ ਨਾਲ ਕੁਝ ਨਹੀਂ ਮਿਲਦਾ। ਜੇ ਅਸੀਂ ਵੇਖੀਏ ਤਾਂ ਕੁਝ ਹੱਥ ਪੱਲੇ ਨਹੀਂ ਲੱਗਦਾ ਪਛਤਾਵੇ ਨਾਲ। ਅਤੇ ਦੂਜੀ ਗੱਲ ਸਾਧ ਸੰਗਤ, ਜੇ ਅਸੀਂ ਪਹਿਲਾਂ ਹੀ ਸੋਚ ਲਈਏ ਵੀ ਯਾਰ ਇਹ ਕੰਮ ਗਲਤ ਹੋ ਜਾਊਗਾ ਵੀ ਨਾ ਕਰੀਏ, ਤਾਂ ਸਾਧ ਸੰਗਤ ਤਾਂ ਬੈਟਰ ਰਵੇ, ਵਧੀਆ ਰਵੇ, ਤਾਂ ਚੰਗਾ ਹੋਵੇ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਹੁੰਦਾ ਕਿ ਭਾਈ ਆਪਣੇ ਆਪ ਨੂੰ ਸੁਧਾਰ ਕੇ ਜ਼ਿੰਦਗੀ ਵਿੱਚ ਵਧੀਆ ਤਰੀਕੇ ਨਾਲ ਫੂਕ ਫੂਕ ਕੇ ਪੈਰ ਰੱਖ ਕੇ ਸੋ ਚੱਲਣ ਦੀ ਕੋਸ਼ਿਸ਼ ਕਰੀਏ। ਕਦੇ ਆਪਣਾ ਕੰਮ ਦੂਜੇ ਪਿੱਛੇ ਲੱਗ ਕੇ ਖਰਾਬ ਨਾ ਕਰੀਏ। ਕਦੇ ਆਪਾਂ ਇਹ ਨਾ ਸੋਚੀਏ ਵੀ ਚਲੋ ਕੋਈ ਗੱਲ ਨਹੀਂ ਜੀ, ਆਪਣਾ ਕਿਹੜਾ ਕੁਛ ਹੁੰਦਾ, ਖਰਾਬ ਹੁੰਦਾ, ਕੋਈ ਗੱਲ ਨਹੀਂ ਐਵੇਂ। ਪਰ ਨਿਰਾ ਪੁਰਾ ਡਰ ਕੇ ਵੀ ਜ਼ਿੰਦਗੀ ਨਹੀਂ ਲੰਘਦੀ। ਪਰ ਜੇ ਆਪਾਂ ਕਹੀਏ ਵੀ ਐਵੇਂ ਕੁਝ ਵੀ ਨਹੀਂ ਹੁੰਦਾ, ਵੀ ਡਰ ਚੱਕ ਕੇ ਵੀ ਜਿਹੜੀ ਹੈ ਜ਼ਿੰਦਗੀ ਨਹੀਂ ਲੰਘਦੀ। ਸੋ ਕੀਤੀਆਂ ਹੋਈਆਂ ਗਲਤੀਆਂ ਦਾ ਬਾਰੇ ਜਦੋਂ ਆਪਾਂ ਨੂੰ ਬਾਅਦ 'ਚ ਪਛਤਾਉਣ ਨੂੰ ਮਿਲਦਾ ਨਾ, ਫਿਰ ਸਮਝ ਆਉਂਦੀ ਹੈ ਵੀ ਮੈਂ ਗਲਤ ਸੀ, ਮੈਂ ਗਲਤ ਕੀਤਾ। ਪਛਤਾਇਆ ਫਿਰ ਜ਼ਿੰਦਗੀ ਵਾਪਸ ਨਹੀਂ ਆਉਂਦੀ। ਬਸ ਇੰਨਾ ਕੁ ਆ। ਸੋ ਨਾਮ ਸਿਮਰਨ ਭਜਨ ਬੰਦਗੀ ਵੱਲ ਥੋੜ੍ਹਾ ਥੋੜ੍ਹਾ ਧਿਆਨ ਦਈਏ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਆਪ ਰਾਹ ਦਿਖਾਈ ਜਾਂਦੇ ਨੇ, ਮਾੜੇ ਵੱਲ ਕਦੇ ਜਾਣ ਹੀ ਨਹੀਂ ਦਿੰਦੇ। ਸਤਿਗੁਰੂ ਮਾੜਾ ਕਦੇ ਹੋਣ ਹੀ ਨਹੀਂ ਦਿੰਦੇ, ਸਭ ਤੋਂ ਵੱਡੀ ਗੱਲ ਹੈ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।